ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਆ ਤੇ ਅਰਦਾਸ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਆ ਤੇ ਬੇਨਤੀ ਆ, ਆਪਣੀ ਨਰਖ ਪਰਖ ਜ਼ਰੂਰੀ ਕਰਿਆ ਕਰੋ। ਸੂਇਆ ਸਵਾਇਆ ਡੰਗਰ ਜਿਹੜਾ ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜੇ ਦੂਰ ਆ ਉਹ ਆਨਲਾਈਨ ਬਿਲਕੁਲ ਵੀਡੀਓ ਕਾਲ ਤੇ ਯਾਨੀ ਕਿ ਚਵਾਈ ਕਰਿਆ ਕਰੋ। ਜਿਹੜਾ ਗੱਭਣ ਡੰਗਰ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ ਖੜਿਆ ਕਰੋ। ਬਾਈ ਪਰਵਿੰਦਰ ਸਿੰਘ ਪੰਨੂ ਦੇ ਕੋਲ ਪਹੁੰਚੇ ਆ, ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸ਼੍ਰੀ ਤਰਨਤਾਰਨ ਸਾਹਿਬ।
ਪੰਨੂਆਂ,
ਤਿੰਨ ਵਹਿੜਾਂ ਏ, ਸੂਈਆਂ ਸਵਾਈਆਂ ਵੀ ਤੇ ਗੱਭਣਾਂ ਵੀ ਤੇ ਇੱਕ ਝੋਟੀ। ਬਣੇ ਰਹੋ, ਕਰਦੇ ਆਂ ਗੱਲਬਾਤ, ਝੋਟੀ ਤੋਂ ਹੀ ਕਰਦੇ ਆਂ ਸ਼ੁਰੂਆਤ ਤੇ ਜਾਇਜ਼ ਬਿਲਕੁਲ ਕੀਮਤ ਦੇ ਵਿੱਚ ਕਰਾਉਣੇ ਆ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ ਮਹਾਰਾਜ, ਤੁਸੀਂ ਠੀਕ ਜੇ?
ਵਧੀਆ ਜੀ ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਬਾਬਾ ਦੀਪ ਸਿੰਘ ਦੀ।
ਹਾਂ, ਠੀਕ ਆ, ਐਡਰੈਸ ਕਰੀਏ ਨੋਟ।
ਪਿੰਡ ਨੌਸ਼ਹਿਰਾ ਪੰਨੂਆਂ ਜੀ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
9915686553।
99156 86553 ਸੱਜਣੋ ਨੰਬਰ ਆ।
86553।
ਤੇ ਝੋਟੀ ਲੈ ਆ ਹਨਾ ਗੱਭਣ?
ਇਹ ਗੱਭਣ ਆ ਸੰਧੂ ਸਾਹਿਬ।
ਠੀਕ ਆ। ਕਿੰਨੇ ਕੁ ਦਿਨ ਬਾਈ ਰਹਿ ਗਏ?
ਇਹਦੇ 5-4 ਦਿਨ ਹੀ ਰਹਿ ਗਿਆ ਜੀ।
ਥਣਾਂ ਦੀ ਤੇ ਭਾਰ ਪਿੱਛੇ ਦੀ?
ਆ ਗਰੰਟੀ ਜੀ, ਫੁੱਲ ਗਰੰਟੀ।
ਚਲੋ ਖੋਲੋ, ਖੋਲੋ। ਸੱਜਣੋ ਝੋਟੀ ਤੇ ਦੂਜਾ ਸੂਆ ਹੀ ਲੱਗਦੀ ਆ, ਤੇ ਹੋਊਗੀ ਦੂਜਾ ਹੀ, ਕਿਉਂਕਿ ਅਸੀਂ ਸੂਏ ਜਿਹੜਾ ਪਹਿਲਾ ਤੇ ਦੂਜਾ ਉਹ ਖਾਸ ਕਰਕੇ ਦੱਸਾਂਗੇ, ਬਾਕੀ ਅੰਦਾਜ਼ਾ ਹੀ ਤੁਸੀਂ ਲਾਉਣਾ ਤੀਜਾ ਜਾਂ ਚੌਥਾ। ਤੇ ਇਹ ਤੇ ਆਮ ਹੀ ਪਤਾ ਲੱਗਦਾ ਪਹਿਲਾ ਜਾਂ ਦੂਜਾ, ਤੁਸੀਂ ਅੰਦਾਜ਼ਾ ਲਾਓ ਸਾਰੇ ਭੈਣ ਭਰਾ। ਝੋਟੀ ਬੜੀ ਸੁਥਰੀ ਆ। ਦਿਨ ਬਾਈ ਜੀ 8 ਲੈ ਜੂ?
ਹਾਂਜੀ ਹਾਂਜੀ, ਦਿਨ ਪੰਜ ਸੱਤ ਹੀ ਮਸਾਂ ਖੜਨੇ, ਅੱਠ ਤੇ ਨਹੀਂ ਖੜਦੀ।
ਲੈ ਜੂ ਹਨਾ?
ਚਲੋ ਲਾ ਲਓ ਤੁਸੀਂ ਅੱਠ ਹੀ ਲਾ ਲਓ, 5-7 ਦਿਨ ਮਸਾਂ ਹੀ ਖੜੂਗੀ।
ਅੱਛਾ ਠੀਕ ਹੈ। ਲਓ ਬਿੱਲੀ ਮਣਕੀ ਅੱਖ, ਬਿਲਕੁਲ ਗੋਲ ਨਿੱਕੀ ਸਿੰਗੀ ਆ।
ਥੋੜੇ ਸੁੱਟੇ ਆ
ਪੇਠ ਪੁੜਾ ਚੰਗਾ ਸੱਜਣੋਂ ਲੱਗਾ, ਲੇਵਾ ਲੂਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ। ਲਓ ਜੀ। ਬਾਈ ਜੀ ਰੇਟ?
ਸੰਧੂ ਸਾਹਿਬ, ਨਿੱਕੇ ਨਿੱਕੇ ਜੇ ਕਰਨੇ ਆ ਰੇਟ, ਨਿੱਕੇ ਨਿੱਕੇ ਜੇ।
ਅੱਛਾ
ਵਾਹਵਾ ਦਿਨ ਹੋ ਗਏ ਆਪਾਂ ਨੂੰ ਵੀਡੀਓ ਦੇ ਨਹੀਂ ਪਾਇਆ, ਤੇ ਅੱਜ ਮਹਾਂ ਸੰਧੂ ਸਾਹਿਬ ਆਏ ਆ ਤੇ ਪਾਈਏ ਅੱਜ ਜ਼ਰੂਰ।
ਠੀਕ ਹੈ, ਧੰਨਵਾਦ ਜੀ।
ਭੈਣ ਭਰਾਵਾਂ ਘਰੋਂ ਡੰਗਰ ਲੈ ਦੇਤੇ ਆ ਤੇ ਚਲੋ ਇਹ ਆ ਵੀ ਇੰਨਾ ਕੀ ਮੁੱਲ ਕਰਨਾ, ਇੱਕ ਦਾ ਕਰਨਾ, ਇੱਕ ਪੰਜ ਦੀ ਦੇ ਦਈਏ।
ਹੂੰ ਹੂੰ ਠੀਕ ਹੈ ਜੀ, ਚਲੋ ਦੇ ਦਿਓ।
ਠੀਕ ਹੈ ਜੀ।
ਠੀਕ ਹੈ। ਆ ਗਈ ਜਰਸੀ ਦੂਜੇ ਨੰਬਰ ਤੇ ਹਨਾ, ਗੱਭਣ ਹੈ ਬਾਈ?
ਇਹ ਸ਼ਹਿਰ ਆ ਜੀ, ਗੱਬਣ
ਹਾਂ, ਜਰਸੀ ਤੇ ਐਰ ਸ਼ਹਿਰ ਆ ਗਈ ਹਨਾ।
ਜਰਸੀ ਆ ਜਾਂਦੀ ਆ,
ਗੱਭਣ ਆ, ਥਣਾ ਥੁਣਾ ਦੀ ਗਰੰਟੀ?
ਫੁੱਲ ਗਰੰਟੀ ਜੀ।
ਠੀਕ ਆ,
ਥਣਾ ਥੁਣਾ ਦੀ ਆਪਦਾ ਵੀਰ ਭਰਾ ਟਿੱਪ ਕੇ ਖੜੇ, ਤਸੱਲੀ ਕਰਕੇ ਆਪਦੀ, ਕਿਸੇ ਦੇ ਰਹਿਣਾ ਨਹੀਂ ਚਾਹੀਦਾ।
ਤਸੱਲੀ ਕਰਕੇ। ਨਹੀਂ ਰਹਿਣਾ ਚਾਹੀਦਾ।
ਹਾਂਜੀ, ਬਾਕੀ ਇਹ ਸ਼ਹਿਰ ਆ, ਵਹਿੜ ਚੰਗੀ ਸੋਹਣੀ ਹੈ।
ਲੈ ਆਓ ਜੀ। ਲਓ ਜੀ ਸੱਜਣੋ, ਵੈੜ ਹੀ ਆ, ਵੈੜ ਪੰਨ ਚ ਹੀ ਆ, ਖੋਲੇ ਪੰਨ ਚ ਨਹੀਂ ਆ। ਬਾਕੀ ਕੋਈ ਸਮਝ ਲਾਇਓ ਕਿ ਕਿੰਨਵਾਂ ਸੂਆ ਹੋਊ।
ਦੂਜੇ ਸੂਏ ਵੈੜ।
ਨੋਕ ਵਾਲਾ ਥਣ ਜੀ ਤੇ ਗੱਬਣ ਜੇ ਤਿਆਰੀ ਤੇ। ਤੇ ਬਾਈ, ਰੇਟ ਕਿੰਨੇ ਦੀ ਫਿਕਸ ਦੇ ਦੇਣੀ ਆਪਾਂ?
ਸੰਧੂ ਸਾਹਿਬ, ਇੰਨੇ ਕੀ ਮੁੱਲ ਕਰਨੇ ਐ, ਐਰਕੀ ਰੇਟ ਵੇਖਣਗੇ ਨਾ ਭੈਣ ਭਰਾ, ਬਾਹਰੋਂ ਨਾ ਮੁੱਲ ਮਿਲੂ ਜਿੰਨਾ ਆਪਾਂ ਦਵਾਂਗੇ ਐਰਕੀ।
ਕਿੰਨਾ ਜੀ?
ਐਰਕੀ ਰੱਖੜੀ ਦਾ ਤੋਹਫਾ ਹੀ ਦੇਣਾ ਜੀ।
ਅੱਛਾ ਜੀ।
ਠੀਕ ਹੈ ਜੀ। ਮੁੱਲ ਕਰਨ ਨੂੰ ਭਾਵੇਂ 45,000 ਕਰ ਲਈਏ। 42,000 ਦੀ ਦੇ ਦੇਣੀ।
ਓਕੇ ਬਾਈ, 42,000 ਦੀ। ਲਓ ਜੀ, ਆ ਲਿਓ।
ਇਹ ਗੱਬਣ ਜੀ।
ਠੀਕ ਹੈ।
ਫੜ।
ਇਹ ਗੱਬਣ ਤਿਆਰ ਹੈ ਨਾ?
ਇਹ ਗੱਬਣ ਤਿਆਰ ਹੈ ਜੀ, ਇਹ 2-3 ਦਿਨ ਹੀ ਲਊਗੀ।
ਠੀਕ ਹੈ। ਲੈ ਆਓ ਜੀ। ਲੈ ਆਓ ਬਾਈ ਜੀ, ਲੈ ਆਓ। ਇਹ ਵੀ ਗਰਲੈਂਡੋ ਦਾ ਕ੍ਰੋਸ ਜਿਹਾ ਅੰਗ ਆ ਗਿਆ ਹਨਾ?
ਹਾਂ, ਕ੍ਰੋਸ ਜਿਹੇ ਚ ਆ ਜਾਂਦੀ।
ਥਣ ਚੰਗਾ। ਲਓ ਜੀ, ਗੱਬਣ ਆ, ਦਿਨ ਦਾ ਅੰਦਾਜ਼ਾ ਲਾਇਓ ਕਿ 2-4 ਦਿਨ ਖੜੂਗੇ ਜੀ।
ਸੰਧੂ ਸਾਹਿਬ, ਭਾਵੇਂ ਇਦਾਂ ਹੀ ਬਹਿ ਜਾਈਏ।
ਅੱਛਾ, ਏਡੀ ਸੀਲ ਆ।
ਐਡੀ ਸੀਲ ਆ, ਠੰਡੀ ਐ ਬਰਫ ਆ ਜੀ ਇਹ।
ਰੇਟ ਬਾਈ ਜੀ ਫਿਕਸ?
ਇੰਨਾ ਕੀ ਇਹਦਾ ਵੀ। ਇਹ 1000 ਛੱਡਣਾ ਜੇ 40 ਚੋਂ।
ਠੀਕ ਹੈ। ਆ ਗਈ।
ਇਹ ਸਾਹੀਵਾਲ ਪਿਓਰ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ। ਕਿੰਨਾ ਬਾਈ ਦੁੱਧ?
ਦੁੱਧ 10 ਕਿਲੋ ਹੀ ਆ, ਗਰੰਟੀ ਵਾਲਾ 9 ਕਿਲੋ ਦਵਾਂਗੇ।
ਠੀਕ ਹੈ, ਲੈ ਆਓ ਬਾਈ ਜੀ, ਲੈ ਆਓ। ਲੈ ਆਓ ਬਾਈ ਜੀ, ਲੈ ਆਓ।
ਉਹ ਕੀ ਹੈ ਜੀ?
ਗੱਡੀ ਆ ਨਾ।
ਗੱਡੀ ਆ ਗਈ ਨਾ।
ਚਲੋ ਕੋਈ ਨਹੀਂ, ਲੈ ਚਲੋ। ਬੰਨ੍ਹ ਉੱਥੇ ਬਾਈ ਜੀ। ਕਈ ਵਾਰ ਪਸ਼ੂ ਘਰੋਂ ਨਹੀਂ ਕੱਢਿਆ ਹੁੰਦਾ, ਡਰਦਾ।
ਗੱਡੀ ਆ ਨਾ, ਗੱਡੀ ਕਰਕੇ ਡਰਦੀ ਆ।
ਬਾਈ, ਇਹ ਗਾਂ ਗੱਭਣ ਕਿੰਨੇ ਦਿਨਾਂ ਦੀ ਆ?
ਸੰਧੂ ਸਾਹਿਬ, ਇਹਦਾ ਦਿਨ 2.5 ਮਹੀਨੇ ਦੱਸੇ ਆ।
ਅੱਛਾ, ਚੈੱਕ ਨਹੀਂ ਕਰਾਈ?
ਆਪਾਂ ਖਾਲੀ ਕਰਕੇ ਦੇਣੀ ਆ।
ਚੈੱਕ ਨਹੀਂ ਕਰਾਈ।
ਬੁੱਟ ਤੋਂ ਘਰ ਵਾਲੇ ਤੋਂ ਲਈ ਆ।
ਤੇ ਰੇਟ ਬਾਈ ਜੀ?
ਰੇਟ ਇਹਦਾ ਫਿਕਸ ਹੀ ਕਰਨਾ।
ਅੱਛਾ।
ਕਰਾਉਣ ਨੂੰ ਭਾਵੇਂ 32 ਕਰਾ ਲਓ, 33 ਕਰਾ ਲਓ, 28,000 ਦੀ ਦੇਣੀ, ਵੀਰ ਮੇਰਾ ਤੰਗ ਨਾ ਕਰੇ ਕੋਈ।
ਠੀਕ। ਲਓ।
9 ਕਿਲੋ ਗਰੰਟੀ ਵਾਲਾ।
ਠੀਕ ਹੈ। ਆ ਸੱਜਣੋ ਪਸ਼ੂ ਆ, ਖਰੀਦਦਾਰੀ ਕਰਿਓ, ਤਸੱਲੀ ਜ਼ਰੂਰ ਕਰਿਓ ਆਪਣੀ। ਪਸ਼ੂ ਸਾਰੇ ਚੰਗੇ ਆ, ਜਾਇਜ਼ ਰੇਟ ਪਸ਼ੂਆਂ ਦੇ ਹਿਸਾਬ ਨਾਲ। ਸਤਿ ਸ਼੍ਰੀ ਅਕਾਲ ਜੀ।